ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ।
ਇਹ ਬਜ਼ੁਰਗ ਨੇ ਜਿਹੜੇ ਬਾਬਾ ਅ, ਕਲੇਰਾਂ ਦੇ ਨੇ, ਇਹਨਾਂ ਦਾ ਨਾਮ ਸਰਦਾਰ ਗੁਰਦਿਆਲ ਸਿੰਘ ਜੀ, ਪੁਰਾਣੇ ਬਜ਼ੁਰਗ ਨੇ। ਇਹਨਾਂ ਨੇ ਧੰਨ ਧੰਨ ਬਾਬਾ ਈਸ਼ਰ ਸਿੰਘ ਜੀ ਵੀ ਸੰਗਤ ਦਰਸ਼ਨ ਕੀਤੇ ਨੇ। ਇਹਨਾਂ ਨੂੰ ਫਿਰ ਨਾਲ ਲੈ ਕੇ ਆਇਆ। ਇਹ ਕਲੇਰਾਂ ਦੀ ਜੂਹ ਹੈ, ਮੀਆਂ ਦਾ ਇਹ ਖੂਹ ਹੈ ਜੋ ਕਲੇਰਾਂ ਦਾ ਸੀਗਾ। ਇੱਥੇ ਬਾਬਾ ਆਨੰਦ ਸਿੰਘ ਜੀ ਫਿਰ ਪਹਿਲੀ ਵਾਰ ਇੱਥੇ ਆਏ ਸੀ। ਤਮੋਟੀ ਭਾਈ ਧੰਨਾ ਸਿੰਘ ਨੇ ਲਾਈ ਸੀ ਲਿਆ ਕੇ, ਉਹ ਫੌਜ ਦੇ ਵਿੱਚ ਆਇਆ ਸੀ, ਫੌਜੀ ਤਮੋਟੀ ਸੀ ਉਹਦੇ ਕੋਲ।
ਹਾਂਜੀ ਹਾਂਜੀ।
ਉਹਨੇ ਫਿਰ ਇੱਥੇ ਤਮੋਟੀ ਲਾਈ ਸੀ। ਇਹ ਜਗ੍ਹਾ ਤੇ ਆਪਾਂ ਉੱਥੇ ਖੜੇ ਜਿੱਥੇ ਬਾਬਾ ਆਨੰਦ ਸਿੰਘ ਜੀ ਮਹਾਰਾਜ ਜੀ ਨੇ ਪੁੱਚੋ ਤੋਂ ਆ ਕੇ ਇੱਥੇ ਪਹਿਲੀ ਰਾਤ ਠਹਿ, ਉਦੋਂ Nanaksar ਵੀ ਨਹੀਂ ਸੀ ਬਣਾਇਆ।
ਹਾਂਜੀ ਹਾਂਜੀ।
ਪਹਿਲੀ ਰਾਤ ਬਾਬਾ ਜੀ ਨੇ ਇੱਥੇ ਕੱਟੀ ਹੈ ਫਿਰ।
ਹਾਂਜੀ ਹਾਂਜੀ ਹਾਂਜੀ।
ਇਸ ਤੋਂ ਅੱਗੇ ਫਿਰ ਨੌ ਗਜੀਏ ਦੇ ਥੇ ਤੇ ਗਏ ਨੇ।
ਹਾਂਜੀ ਕਾ ਸੀਗਾ।
ਮੀਆਂ ਦਾ ਨਾਮ ਪਤਾ ਸੀ?
ਨਾਂ ਦਾ ਨਹੀਂ ਪਤਾ।
ਮੀਆਂ ਹੀ ਕਹਿੰਦੇ ਸੀ ਨਾ?
ਮੀਆਂ ਹੀ ਕਹਿੰਦੇ।
ਮੀਆਂ ਦਾ ਖੂਹ ਆ।
ਮੀਆਂ ਦਾ ਖੂਹ ਆ।
ਤੇ ਬਾਬਾ ਜੀ ਫਿਰ ਪਹਿਲਾਂ ਇੱਥੇ ਆਏ ਸੀਗੇ ਕਲੇਰੇ?
ਹਾਂ, ਪਹਿਲਾਂ ਇੱਥੇ ਆਏ ਸੀ ਕਲੇਰੀ।
ਧੰਨਾ ਸਿੰਘ ਨੂੰ ਮਿਲੇ ਕਹਿੰਦੇ ਸੀ ਆ ਕੇ।
ਹਾਂ, ਧੰਨਾ ਸਿੰਘ ਨੂੰ ਮਿਲੇ।
ਅੱਛਾ।
ਉਦੋਂ ਉਹ ਨਾਨਕਸਰ ਅਜੇ ਦਰਬਾ ਬੰਨਿਆ ਨਹੀਂ ਸੀ।
ਹਾਂਜੀ, ਠੀਕ ਹੈ।
ਪਹਿਲਾਂ ਆਏ ਸੀ।
ਹਾਂਜੀ।
ਜਦੋਂ ਉੱਧਰੋਂ ਹਜ਼ੂਰ ਸਾਹਿਬ ਨੂੰ ਆਏ ਨਾ, ਬਾਬੇ ਪੁੱਚੋਆਂ ਤੋਂ ਦਾਤਾਂ ਲੈ ਕੇ, ਉਦੋਂ ਇੱਥੇ ਕਲੇਰੀ ਪਹਿਲਾਂ ਆਏ ਆ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਅੱਛਾ ਅੱਛਾ, ਠੀਕ ਹੈ।
ਹਾਂ, ਉਹ ਫਿਰ ਉਹ ਫਰਾਡ ਕਰ ਰਹੇ ਨਾ ਨੌ ਗਜੀਆ ਵੀ ਮੇਰਾ ਆਧਾਰ ਕਰੋ।
ਹਾਂਜੀ ਹਾਂਜੀ। ਹਾਂਜੀ ਹਾਂਜੀ, ਠੀਕ।
ਤੇ ਉਹ ਫਿਰ ਬਾਬਾ ਜੀ ਨੂੰ ਆਉਣਾ ਪਿਆ।
ਫਿਰ ਇੱਥੇ ਬਾਬਾ ਜੀ ਪਹਿਲਾਂ ਇੱਕ ਰਾਤ ਠਹਿਰੇ ਸੀਗੇ?
ਇੱਕ ਰਾਤ ਠਹਿਰੇ ਬਸ, ਇਹ ਨਹੀਂ ਪਤਾ ਅੱਧੀ ਰਾਤ ਹੀ ਰਹੇ ਉਹਨਾਂ ਨੂੰ ਉਹਦਾ ਹੋਰ ਜਾਣ।
ਫਿਰ ਉਹ ਧੰਨਾ ਸਿੰਘ ਲੈ ਕੇ ਆਏ ਸੀ ਤਮੋਟੀ ਦੇ?
ਹਾਂ, ਉਹ ਧੰਨਾ ਸਿੰਘ ਤੋਂ ਮੋਟੀ ਲਿਆ। ਹਾਂਜੀ।
ਇਹ ਕਲੇ- ਕਲੇਰਾਂ ਦੀ ਜੂ, ਕਲੇਰਾਂ ਦੀ ਜ਼ਮੀਨ ਹੈ?
ਇਹ ਕਲੇਰਾਂ ਦੀ ਜ਼ਮੀਨ ਆ, ਕਲੇਰਾਂ ਦੀ ਜ਼ਮੀਨ ਅਜੇ ਗਾਹਾਂ ਨਹੀਂ ਹੈਗੀ ਆ।
ਠੀਕ ਹੈ, ਠੀਕ।
ਹਾਂ।
ਬਾਬਾ ਜੀ, ਜਿੱਥੇ ਤਮੋਟੀ ਲਾਈ ਸੀ, ਦੱਸਿਓ ਕਿੱਥੇ ਕੁ?
ਆਜੋ ਆਜੋ। ਐਸ ਪਾਸੇ ਲਾਈ ਸੀ, ਇਹ ਤੇ ਜਗ੍ਹਾ ਵਿਹਲੀ ਸੀ ਉਸ ਟਾਈਮ ਤੇ।
ਇਹ ਪੁਰਾਣਾ ਖੂਹ।
ਝੋਨਾ ਬੀਜ ਲਿਆ। ਇੱਥੇ ਬਹੁਤ ਦਰਖਤ ਸੀਗੇ ਬਹੁਤ।
ਅੱਛਾ, ਦਰਖਤ ਸੀ ਇੱਥੇ ਬਹੁਤ ਹੈ ਨਾ?
ਹਾਂ, ਦਰਖਤ ਸੀ, ਦਰਖਤ ਦੇ ਥੱਲੇ ਲਾਈ ਸੀ ਬਾਬਾ ਜੀ ਨੇ।
ਅੱਛਾ ਅੱਛਾ।
ਮੋਟੀ ਇੱਧਰਲੇ ਪਾਸੇ ਬੈਠੇ ਸੀ।
ਠੀਕ ਹੈ, ਠੀਕ ਹੈ।
ਮੈਨੂੰ ਉਹ ਗਿਆਨੀ ਕੇਹਰ ਸਿੰਘ ਬੜਾ ਗਿਆਨੀ ਸੀ।
ਹਾਂਜੀ, ਬਜ਼ੁਰਗ।
ਉਹ ਬਾਬਾ ਜੀ ਬਜ਼ੁਰਗ ਸੀ।
ਹਾਂ ਹਾਂ।
ਉਹ ਕਹਿੰਦਾ ਵੀ ਇੱਧਰਲੇ ਪਾਸੇ ਲਾਈ ਸੀ।
ਠੀਕ ਹੈ, ਠੀਕ ਹੈ।
ਹਾਂ।
ਅੱਛਾ, ਇੱਥੇ ਦਰਖਤ ਵਾਹਵਾ ਹੁੰਦੇ ਸੀ ਹੈ?
ਇਹ ਦਰਖਤ ਬਾਬਾ ਹੁੰਦੇ ਸੀ।
ਅੱਛਾ, ਇਹ ਜਗ੍ਹਾ ਫਿਰ ਇਹਨਾਂ ਨੇ ਵਿੱਚ ਲੈ ਲਈ ਜੀ ਸਾਰੀ?
ਵਿੱਚ ਲੈ ਲਈ ਫਿਰ, ਜਿੰਨੇ ਹੁਣ ਜਿਵੇਂ ਜਿਵੇਂ ਮਹਿੰਗਾਈ ਵਧੀ ਜਾਂਦੀ ਆ, ਉਹ ਜਗ੍ਹਾ ਵਿਹਲੀ ਜਗ੍ਹਾ ਨਾਲ ਲਾਈ ਜਾਂਦੇ ਆ।
ਹਾਂਜੀ, ਹਾਂਜੀ ਹਾਂਜੀ
ਹਾਂ, ਵਿਹਲੀ ਜਗ੍ਹਾ ਨਾਲ ਲਾਈ ਜਾਂਦੇ ਆ। ਤੇ ਮੋਟੀ ਇੱਥੇ ਲਾਈ ਸੀ। ਇਹ ਜਗ੍ਹਾ ਤੇ।
ਅੱਛਾ ਅੱਛਾ ਅੱਛਾ।
ਇਹ ਜਗ੍ਹਾ ਤੇ ਲਾਈ ਸੀ।
ਇੱਥੇ ਲੱਗੀ ਸੀ।
ਇੱਥੇ ਦਰਖਤ ਬਹੁਤ ਸੀਗੇ।
ਠੀਕ ਹੈ ਜੀ।
ਹਾਂਜੀ, ਅਸੀਂ ਛੋਟੇ ਹੁੰਦਿਆਂ ਦੇਖੇ ਆ।
ਅੱਛਾ।
ਦਰਖਤ ਬਹੁਤ ਜ਼ਿਆਦਾ ਸੀ।
ਅੱਛਾ ਅੱਛਾ।
ਹਾਂ ਜੀ।
ਚਲੀਏ ਹੁਣ ਆਪਾਂ ਅੱਗੇ ਹਨਾ।
ਹਾਂਜੀ, ਤੇ ਉਹ ਹੈਗਾ ਰ- ਰਤਨ ਸਿੰਘ ਦਾ ਖੂਹ, ਉਹ ਪਰੇ ਜਾ ਕੇ।
ਠੀਕ ਹੈ।
ਉੱਥੇ ਵੀ ਇੱਕ ਦਿਨ ਆਏ ਸੀ ਬਾਬਾ ਜੀ।
ਜਿਵੇਂ ਨਾਨਕਸਰ ਆਉਂਦਾ ਤਾਂ ਆਪਾਂ ਉੱਥੇ ਫਸ ਜਾਂਦੇ।
ਅੱਛਾ।
ਹੁਣ ਬੈਂਕ ਪਊਗਾ।
ਠੀਕ ਹੈ।
ਉਹ ਰਤਨ ਸਿੰਘ ਦਾ ਖੂਹ ਆ ਜਿੱਥੇ ਉਹ ਪਰੇ ਦਰਖਤ ਆ।
ਅੱਛਾ।
ਇਹ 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 ਬਾਬਾ ਜੀ, ਇਹ ਕਿਹੜੀ ਕਿੰਨਾਂ ਦੀ ਜਗ੍ਹਾ ਇੱਥੇ?
ਇਹ ਮੀਆਂ ਦੀ ਜਗ੍ਹਾ ਪ- ਮੁਸਲਮਾਨ ਦੀ।
ਅੱਛਾ ਅੱਛਾ।
ਇਹ ਸੀ ਕਲੇਰਾਂ ਦਾ ਹੀ ਉਹ ਮੀਆਂ।
ਸੱਤ।
ਹੁਣ ਹੁਣ ਜਿਹੜੇ ਜੈਦ ਆਏ ਆ ਨਾ ਉੱਥੋਂ ਗਾਲੋਂ, ਆਪਣੇ ਕੌਂਕਿਆਂ ਤੋਂ, ਉਹਨਾਂ ਨੇ ਇਹ ਜਗ੍ਹਾ ਬਾਹ ਲੈ ਲਈ।
ਹਾਂਜੀ। ਸੱਤ ਜੀ। ਠੀਕ ਹੈ ਜੀ।
ਤੇ ਉਹ ਜਿਹੜੇ ਪਾਕਿਸਤਾਨੀ ਸੀ, ਉਹ ਵੇਚ ਗਏ।
ਅੱਛਾ ਜੀ।
ਪਹਿਲਾਂ ਪਹਿਲਾਂ ਜਿਹੜੀ ਉਹ ਮੋਟਰ ਦਿਖਦੀ ਆ, ਉੱਥੇ ਕਿਹਾ ਸੀਗਾ ਧੰਨਾ ਸਿੰਘ ਨੇ ਕਿ ਇੱਥੇ ਠਹਿਰੀਏ। ਬਾਬਾ ਕਹਿੰਦੇ ਨਹੀਂ, ਪਿੰਡ ਤੋਂ ਦੂਰ ਜਾਣਾ।
ਕਿਹੜੀ ਔਰ ਔਰਲੀ ਮੋਟਰ ਜੀ ਆ ਜਿਹੜੀ?
ਇੱਧਰਲੀ ਜਿਹੜੀ ਸੱਜਾ ਉਹਦੇ ਸਾਹਮਣੇ ਦਿਖਦੀ ਜਿਹੜੀ।
ਅੱਛਾ ਅੱਛਾ, ਠੀਕ ਹੈ ਜੀ।
ਉੱਥੇ ਪਹਿਲਾਂ ਦਿਖਾਈ ਸੀ ਉਹ, ਫਿਰ ਬਾਬਾ ਜੀ ਕਹਿੰਦੇ ਨਹੀਂ, ਦੂਰ ਪਿੰਡ ਤੋਂ ਦੂਰ ਹੋਰ ਚੱਲੋ। ਫਿਰ ਬਾਬਾ ਜੀ ਇੱਥੇ ਆਏ ਸੀ।
ਹਾਂ, ਇੱਥੇ ਆਏ।
ਅੱਛਾ, ਅੱਛਾ, ਅੱਛਾ।
ਹਾਂਜੀ ਹਾਂਜੀ ਤੇ ਉਹ ਫਿਰ ਰਤਨ ਸਿੰਘ ਦਾ ਖੂਹ ਆ, ਉੱਥੇ ਹੀ ਬਾਬਾ ਜੀ ਆਉਂਦੇ ਰਹੇ ਆ।
ਇੱਥੇ ਫਿਰ ਬਾਬਾ ਜੀ ਇੱਕ ਰਾਤ ਹੀ ਰਹੇ ਸੀਗੇ।
ਹਾਂਜੀ।
ਤੇ ਇੱਥੇ ਫਿਰ ਨਾ ਸ਼ਿਕਾਰ, ਕੁੱਤੇ ਮਗਰ ਲੱਗੇ ਸੀ ਸ਼ਿਕਾਰ ਦੇ।
ਸੱਤ ਜੀ।
ਹਿਰਨ ਸੀਗਾ ਜਾਂ ਰਸੇ ਸੀਗੇ।
ਸੱਤ ਜੀ।
ਜਦੋਂ ਕੁੱਤਿਆਂ ਨੇ ਮਾਰ ਲਿਆ ਤੇ ਫਿਰ ਉਹ ਬਾਬਾ ਜੀ ਨੂੰ ਚੰਗਾ ਨਹੀਂ ਲੱਗਿਆ। ਬਾਬਾ ਜੀ ਦਾ ਮਨ ਫਿਰ ਬੜਾ ਦੁਖੀ ਹੋਇਆ ਵੀ ਇੱਥੇ ਤਾਂ ਵੀ ਇਸ ਤਰ੍ਹਾਂ ਜੀਵ ਹੱਤਿਆ ਹੁੰਦੀ ਹੈ। ਫਿਰ ਬਾਬਾ ਜੀ ਇੱਕ ਰਾਤ ਰਹਿ ਕੇ ਫਿਰ ਚਲੇ ਗਏ ਸੀ।
ਅੱਛਾ ਅੱਛਾ।
ਜਿੱਥੇ ਨੌ ਗਜੀ ਇੱਥੇ ਆ, ਉੱਥੇ ਚਲੇ ਗਏ ਸੀ ਫਿਰ।
ਹਾਂਜੀ। ਹਾਂਜੀ ਹਾਂਜੀ।
ਫਿਰ ਆਪਾਂ ਹੁਣ ਉੱਥੇ ਚੱਲਦੇ ਹਾਂ, ਦਰਸ਼ਨ ਕਰਦੇ ਹਾਂ ਬਾਬਾ ਜੀ ਦੇ।
ਹਾਂਜੀ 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 ਉੱਥੇ ਚੱਲ।
ਸਤਿ ਜੀ।
ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।